السلام علیکم۔
میں امید کرنی آں تسیں سارے ਠੀਕ ਠਾਕ، ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ।
ਲਹਿੰਦੇ ਪੰਜਾਬ ਲਾਹੌਰ ਦੀ ਕੁੜੀਆਂ اک ਬਜ਼ੁਰਗ ਸਿੱਖ ਵੀਰ ਦੇ ਨਾਲ ਮਿਲੀਆਂ ਤੇ ਉਹਨਾਂ ਕੁੜੀਆਂ ਨੂੰ اک ਬਜ਼ੁਰਗ ਸਿੱਖ ਵੀਰ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਦਾ ਲੱਗਾ, ਆਪਾਂ ਚੱਲਦੇ ਨੇ ਅੱਜ ਦੀ ਵੀਡੀਓ ਤੇ ਬਾਅਦ ਚ ਕਰਨੇ ਗੱਲਬਾਤ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੇ ਵੀਰਾਂ ਭਰਾਵਾਂ ਅੱਗੇ ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਲਾਜ਼ਮੀ ਕਰ ਦਿਓ।
ਤੇ ਆਪਾਂ ਚੱਲਦੇ ਨੇ ਅੱਜ ਦੀ ਵੀਡੀਓ, ਗੋ।
ਤੇ ਅਸੀਂ ਉਹਨਾਂ ਨੂੰ ਫੇਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ارے لیا ਯਾਰ, ਮੈਂ ਬੋਲ ਦੇ। ਅੱਛਾ, ਇਹ ਕਿਹਾ ਇਹ ਜਾਂਦਾ ਹੈ ਕਿ ਜੇਹੜੀਆਂ ਪੰਜਾਬ ਦੀਆਂ ਕੁੜੀਆਂ, ਲਾਹੌਰ ਦੀਆਂ ਕੁੜੀਆਂ ਨੇ, ਇਹ ਪੰਜਾਬੀ ਨਹੀਂ ਬੋਲਦੀਆਂ।
ਨਹੀਂ, ਨਹੀਂ।
ਤੇ ਇਹ ਕੁੜੀਆਂ ਮੇਰੇ ਨਾਲ ਖੜੀਆਂ ਨੇ, ਇਹਨਾਂ ਨੇ ਸਰਦਾਰ ਜੀ ਨੂੰ ਮੇਰੇ ਨਾਲ ਦੇਖਿਆ ਤੇ ਇਹਨਾਂ ਨੇ ਕਿ ਤਸਵੀਰਾਂ ਬਣਾਈਆਂ ਤੇ ਹੁਣ ਇਹ ਪੰਜਾਬੀ 'ਚ ਹੀ ਗੱਲਬਾਤ ਕਰ ਰਹੀਆਂ ਨੇ। ਹਾਂ ਜੀ। ਕੁਝ ਕਰੋ ਗੱਲਬਾਤ ਜੀ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਬਹੁਤ ਅੱਛੇ, ਤੁਸੀਂ ਸੁਣਾਓ?
ਅਸੀਂ ਵੀ ਵਧੀਆ ਨੇ ਜੀ।
ਬਹੁਤ ਅੱਛਾ ਲੱਗਾ ਤੁਸੀਂ ਸਾਨੂੰ ਇੱਥੇ ਬੈਠ ਕੇ, ਆ ਕੇ ਪਿਆਰ ਕਰ ਰਹੇ ਹੋ। ਤੇ ਬੜੀ ਬੜੀ ਹੀ ਇਸ ਤਰ੍ਹਾਂ ਹੀ ਪੰਜਾਬੀ ਬੋਲੋ, ਪੰਜਾਬੀ ਦਾ ਨਾਮ ਉਠਾਓ। ਹਾਂ ਜੀ। ਤੇ ਪੰਜਾਬੀ ਬਣ ਕੇ ਦਿਖਾਓ ਤੇ ਪੰਜਾਬੀ ਨੂੰ ਕਾਇਮ ਰੱਖੋ।
ਜ਼ਰੂਰ। ਸਹੀ ਠੋਸ ਬੋਲਾਂਗੇ ਪੰਜਾਬੀ। ਹੈ ਹੀ ਪੰਜਾਬੀ ਤੇ ਫੇਰ ਤੇ ਅਸੀਂ ਬੋਲਣਾ ਹੀ ਹੈ ਪੰਜਾਬੀ। ਤੇ ਉਹ ਸਾਡਾ ਤੇ ਬੜਾ ਉਹਨਾਂ ਦੇ ਨਾਲ ਹੈ, ਉਹ ਆਏ ਸੀ ਇੱਥੇ ਵੀ ਗੁਰਦੁਆਰੇ ਤੇ ਅਸੀਂ ਬੜਾ ਉਹਨਾਂ ਨੂੰ, ਉਹ ਚੀਜ਼ਾਂ ਸਾਨੂੰ ਭੇਜਦੇ ਤੇ ਅਸੀਂ ਉਹਨਾਂ ਨੂੰ ਕਿਸੇ ਦੇ ਥਰੂ ਭੇਜਦੇ ਨੇ। ਅੱਛਾ। ਬੜਾ ਉਹਨਾਂ ਦੇ ਨਾਲ
ਬਹੁਤ ਅੱਛੇ, ਬਹੁਤ ਅੱਛੇ। ਹਾਂ ਜੀ। ਲਓ ਜੀ, ਜਿਹੜਾ ਇਹ ਸਾਡੇ ਵਾਸਤੇ ਨਾ ਕੱਲ ਅੰਮ੍ਰਿਤਸਰੋਂ ਆਏ ਨੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਉੱਥੋਂ ਨਾਨ ਛੋਲੇ ਲੈ ਕੇ ਆਣਾ।
ਅੱਛਾ, ਅੱਛਾ, ਉਹ ਵੀ ਅੰਮ੍ਰਿਤਸਰ ਤੋਂ। ਅੱਛਾ, ਅੱਛਾ, ਅੱਛਾ।
ਇਹ ਉੱਥੋਂ ਲੈ ਕੇ ਆਏ ਨੇ ਤੇ ਇੱਥੇ ਪਹੁੰਚ ਆਏ ਤੇ ਉਸ ਤੋਂ ਬਾਅਦ ਅਸੀਂ ਉਹ ਖਾਇਆ ਤੇ ਉਨੀ ਦੇਰ ਤੱਕ ਉਹ ਗਰਮ ਸੀ। ਇਹਦਾ ਮਤਲਬ ਹੈ ਕਿ ਨਾਸ਼ਤਾ ਅਜੇ ਵੀ ਉੱਥੋਂ ਆ ਸਕਦਾ ਹੈ।
ਜੀ, ਜੀ।
ਠੀਕ ਹੈ ਜੀ।
ਸਾਰਾ ਖਾਣਾ ਇੱਧਰ ਪਏਗਾ।
ਤੁਸੀਂ ਆਓ।
ਇੱਧਰੋਂ ਉੱਧਰ ਭੇਜਣਾ ਪਏਗਾ।
ਅਸੀਂ ਕਿਉਂ ਨਾ ਕਿ ਉੱਥੇ ਇੱਕ ਪੁਆਇੰਟ ਬਣਾ ਲਈਏ ਕਿ ਇਹ ਹੈ ਨਾਸ਼ਤਾ ਪੁਆਇੰਟ, ਅਟਾਰੀ ਤੇ ਵਾਹਗੇ ਦੇ ਵਿਚਕਾਰ।
ਬਿਲਕੁਲ, ਬਿਲਕੁਲ, ਬਿਲਕੁਲ।
ਇੱਧਰ ਦਾ ਨਾਸ਼ਤਾ ਉੱਧਰ ਚਲਾ ਜਾਵੇ ਤੇ ਉੱਧਰ ਦਾ।
ਬਿਲਕੁਲ, ਬਿਲਕੁਲ।
ਉਹ ਨਾ ਸਾਨੂੰ ਉਹਨਾਂ ਨੇ ਕਿਹਾ ਕਿ
ਤੁਸੀਂ ਸਾਨੂੰ ਲੋਕੇਸ਼ਨ ਸੈਂਡ ਕਰ
ਹਾਂ, ਦੇਖੋ ਜੀ ਸਰਦਾਰ ਜੀ, ਖਾਣੇ ਦੀ ਲੋਕੇਸ਼ਨ ਸੈਂਡ ਕਰੋ ਤੇ ਅਸੀਂ ਸਾਰੇ ਉੱਥੇ।
ਹਾਂ, ਅਸੀਂ ਸਾਰੇ ਆਵਾਂਗੇ।
ਸਰਦਾਰ ਜੀ, ਉਹਨਾਂ ਨੇ ਨਾ ਸਾਨੂੰ ਕਿਹਾ ਕਿ ਤੁਸੀਂ ਇੱਥੇ ਦੀ ਨਾ ਕੋਈ ਸੁਗਾਤ ਭੇਜੋ ਸਾਨੂੰ। ਤੇ ਸਾਨੂੰ ਫਿਰ ਸਮਝ ਨਹੀਂ ਆਈ ਸੀ ਨਾ, ਮੁਲਤਾਨੋਂ ਸੋਹਨ ਹਲਵਾ ਲਿਆ ਤੇ ਅਸੀਂ ਉਹਨਾਂ ਨੂੰ ਨਾ ਉਹ ਭੇਜਿਆ ਉੱਥੇ।
ਅੱਛਾ ਜੀ।
ਤੇ ਉਹਨਾਂ ਨੇ ਕਿਹਾ, ਤੁਸੀਂ ਨਾ ਮਿੱਠਾ ਬਹੁਤ ਖਾਂਦੇ ਹੋ। ਮੈਂ ਕਿਹਾ ਤੇ ਉਹ ਤੇ ਫਿਰ ਸਾਡਾ ਉਹ ਜ਼ਾਹਿਰ ਅਸੀਂ ਪੰਜਾਬੀ ਵੀ ਹਾਂ ਤੇ ਫਿਰ ਉਹਨਾਂ ਨੇ ਸਾਨੂੰ ਕਾਜੂ ਦੀ ਬਰਫੀ ਭੇਜੀ ਉੱਥੋਂ, ਬੜਾ ਕੁਛ ਉਹਨਾਂ ਨੇ ਉਹ ਸਾਨੂੰ ਉਹ ਧੋਤੀ ਸ਼ਲਵਾਰ ਤੇ ਉਹ ਸ਼ੋਰਟ ਸ਼ਰਟ ਤੇ ਬੜਾ ਕੁਛ ਉਹਨਾਂ ਨੇ ਸਾਨੂੰ ਉੱਥੇ ਭੇਜਿਆ, ਬੜਾ ਸਾਡੇ ਨਾਲ ਉਹਨਾਂ ਦਾ ਪਿਆਰ ਹੈ।
ਇਹਨਾਂ ਦੇ ਪੈਰਾਂ ਦੀ
ਤੁਸੀਂ ਕੁਝ ਨਹੀਂ ਖਿਲਾਂਦੀਆਂ? ਤੁਸੀਂ ਵੀ ਕੁਝ ਭੇਜਿਆ ਕਰੋ। ਹਾਂ।
ਠੀਕ ਹੈ, ਅਸੀਂ ਵੀ ਖਿਲਾਵਾਂਗੇ। ਅਸੀਂ ਵੀ ਬੜਾ ਕੁਛ
ਚਲੋ ਕੁੜੀਓ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਿਉਂਦੇ ਵਸਦੇ ਰਹੋ।
ਬਹੁਤ ਬਹੁਤ ਸ਼ੁਕਰੀਆ।
आपका भी बहुत शुक्रिया।
ਚਲੋ, ਓਕੇ ਬੇਟਾ, ਬਹੁਤ ਅੱਛਾ। ਠੀਕ ਹੈ ਬੇਟਾ, ਬਹੁਤ ਸ਼ੁਕਰੀਆ।
ਬਹੁਤ ਅੱਛਾ ਲੱਗਾ।
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਲਹਿੰਦੇ ਪੰਜਾਬ ਲਾਹੌਰ ਦੀ ਕੁੜੀਆਂ ਇੱਕ ਬਜ਼ੁਰਗ ਸਿੱਖ ਵੀਰ ਦੇ ਨਾਲ ਮਿਲੀਆਂ تے اوہ لہندے پنجاب لاہور ਦੀ ਕੁੜੀਆਂ ਬਜ਼ੁਰਗ ਸਿੱਖ ਦੇ ਬਾਰੇ ਚ ਕਹਿੰਦੀ ਪਈਆਂ ਹੈ ਕਿ ਸਿੱਖ ਵੀ ਬਹੁਤ ਚੰਗੇ ਹੁੰਦੇ ਨੇ, اوہ ਮਹਿਮਾਨ ਨਵਾਜ਼ ਹੁੰਦੇ ਨੇ, ਉਹ ਮਿਲਣਸਾਰ ਹੁੰਦੇ ਨੇ ਤੇ ਉਹ ਅਖਲਾਕ ਦੇ ਬਹੁਤ ਹੀ ਅੱਛੇ ਹੁੰਦੇ ਨੇ।
ਸਿੱਖ ਵੀਰ ਵੀ ਇੰਜ ਹੀ کہندا پیا کہ پاکستان دے لوک ਬੜੇ ਚੰਗੇ ਹੁੰਦੇ ਨੇ، ਮਹਿਮਾਨ ਨਵਾਜ਼ ਹੁੰਦੇ ਨੇ ਤੇ ਬੜੇ ਮਿਲਣਸਾਰ ਤੇ ਬੜੇ ਅੱਛੇ ਅਖਲਾਕ ਦੇ ਹੁੰਦੇ ਨੇ।
ਤੇ ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਚ ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਤੇ ਆਪਣਾ ਢੇਰ ਸਾਰਾ ਖਿਆਲ ਰੱਬ ਰਾਖਾ।